ਆ ਜਾ, ਆ ਜਾ, ਆ ਜਾ, ਆ ਜਾ। ਤੁਸੀਂ ਘਰ ਆ ਗਏ ਪਏ ਜਾਂ ਘਰ?
ਤੁਸੀਂ Live Punjabi Tv ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਚੀਆ। Amritsar ਦੇ ਵਿੱਚ ਹੁਣ ਧਮਾਕਿਆਂ ਤੋਂ ਬਾਅਦ ਗੋਲੀਆਂ ਚੱਲੀਆਂ ਨੇ। ਦੇਰ ਰਾਤ ਕਾਫੀ ਜ਼ਿਆਦਾ ਹੰਗਾਮਾ ਹੁੰਦਾ ਹੈ ਅਤੇ ਇਲਾਕੇ ਦੇ ਵਿੱਚ ਹੁਣ ਦਹਿਸ਼ਤ ਦਾ ਮਾਹੌਲ ਵੀ ਬਣਿਆ ਹੋਇਆ ਹੈ। ਇਤਲਾਹ Police ਨੂੰ ਦਿੱਤੀ ਗਈ ਸੀ, Police ਮੌਕੇ ਤੇ ਪਹੁੰਚੀ ਅਤੇ Police ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਦੋਵੇਂ ਧਿਰਾਂ ਦੇ ਬਿਆਨ Police ਦੇ ਵੱਲੋਂ ਦਰਜ ਕਰ ਲਏ ਗਏ ਨੇ। ਹਾਲਾਂਕਿ ਇਹ ਦੱਸਿਆ ਜਾ ਰਿਹਾ ਹੈ ਕਿ ਪਿੰਡ ਦੇ ਨੰਬਰਦਾਰ ਦੇ ਵੱਲੋਂ ਹੀ ਗੋਲੀਆਂ ਚਲਾਈਆਂ ਗਈਆਂ ਨੇ। ਪਿੰਡ ਦਾ ਨੰਬਰਦਾਰ ਰੇਸ਼ਮ ਸਿੰਘ, ਜੋ ਕਿ ਆਪਣੇ ਸਾਥੀਆਂ ਦੇ ਨਾਲ ਤਲਬੀਰ ਸਿੰਘ ਦੇ ਘਰ ਜਾਂਦਾ ਹੈ ਅਤੇ ਉਸ ਦੇ ਵੱਲੋਂ ਤਲਬੀਰ ਸਿੰਘ ਤੇ ਅਤੇ ਉਸ ਦੇ ਪਰਿਵਾਰ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਇਹ ਆਰੋਪ ਜਿਹੜੇ ਨੇ ਉਹ ਤਲਬੀਰ ਸਿੰਘ ਦੇ ਵੱਲੋਂ ਲਗਾਏ ਗਏ ਨੇ। ਤਲਬੀਰ ਸਿੰਘ ਤੇ ਉਸ ਦਾ ਪਰਿਵਾਰ ਰਹਿੰਦਾ ਆਸਟ੍ਰੇਲੀਆ ਦੇ ਵਿੱਚ ਹੈ, ਪਰ ਹੁਣੇ-ਹੁਣੇ ਉਹ ਆਪਣੇ ਪਿੰਡ ਪਰਤੇ ਸਨ। ਪਿੰਡ ਕੋਹਾਲੀ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈ। ਪਿੰਡ ਕੋਹਾਲੀ ਦੇ ਵਿੱਚ ਉਹਨਾਂ ਦਾ ਇੱਕ ਫਾਰਮ ਹਾਊਸ ਹੈ, ਜਿਸ ਦੇ ਵਿੱਚ ਉਹ ਕਦੇ-ਕਦੇ ਆਉਂਦੇ ਨੇ ਰਹਿਣ ਅਤੇ ਇਸੇ ਦੌਰਾਨ ਪਿੰਡ ਦੇ ਨੰਬਰਦਾਰ ਰੇਸ਼ਮ ਸਿੰਘ ਦੇ ਵੱਲੋਂ ਉਹਨਾਂ ਦੇ ਘਰ ਜਾਇਆ ਜਾਂਦਾ ਹੈ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਦੂਜੇ ਪਾਸੇ ਰੇਸ਼ਮ ਸਿੰਘ ਦੇ ਵੱਲੋਂ ਆਰੋਪ ਤਲਬੀਰ ਸਿੰਘ ਤੇ ਲਗਾਏ ਜਾ ਰਹੇ ਨੇ। ਜਿੱਥੇ ਤਲਬੀਰ ਸਿੰਘ ਨੇ ਕਿਹਾ ਕਿ ਗੋਲੀਆਂ ਰੇਸ਼ਮ ਸਿੰਘ ਦੇ ਵੱਲੋਂ ਚਲਾਈਆਂ ਗਈਆਂ ਸਨ, ਤਾਂ ਉੱਥੇ ਹੀ ਰੇਸ਼ਮ ਸਿੰਘ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਤਲਬੀਰ ਸਿੰਘ ਨੇ ਉਸ ਦੀ ਗੱਡੀ ਰੋਕੀ, ਗੱਡੀ ਨੂੰ ਟੱਕਰ ਮਾਰੀ ਅਤੇ ਫਿਰ ਜਦੋਂ ਉਸਨੇ ਇਸ ਦਾ ਵਿਰੋਧ ਕੀਤਾ ਤਾਂ ਫਿਰ ਤਲਬੀਰ ਸਿੰਘ ਨੇ ਰੇਸ਼ਮ ਸਿੰਘ, ਜੋ ਕਿ ਪਿੰਡ ਦਾ ਨੰਬਰਦਾਰ ਹੈ, ਉਸ ਦੇ ਉੱਤੇ ਗੋਲੀਆਂ ਚਲਾਈਆਂ ਨੇ। ਤਾਂ ਦੋਵੇਂ ਧਿਰਾਂ ਇੱਕ ਦੂਸਰੇ ਤੇ ਇਲਜ਼ਾਮ ਲਗਾ ਰਹੀਆਂ ਨੇ, ਕੌਣ ਸਹੀ ਹੈ, ਕੌਣ ਗਲਤ ਹੈ, Police ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਕਿ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਂ ਜੀ ਰੇਸ਼ਮ ਸਿੰਘ, ਨੰਬਰਦਾਰ ਪਿੰਡ ਕੁਹਾਲੀ। ਸਰ, ਸਰਾਸਰ ਝੂਠ ਹੈ ਜੀ। ਮੇਰਾ ਇਹਨਾਂ ਦੇ ਨਾਲ ਕੋਈ ਮੇਰੀ ਕੋਈ ਇਹਨਾਂ ਦੀ ਜਾਂ ਕੋਈ ਦੁਸ਼ਮਣੀ ਨਹੀਂ, ਮੇਰੀ ਕੋਈ ਇਹਨਾਂ ਦੇ ਨਾਲ ਰੰਜਿਸ਼ ਨਹੀਂ। ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਕੋਈ ਮਿਲਖਾ ਸਿੰਘ ਨਾਲ ਚੱਲਦਾ ਸੀਗਾ। ਇਹਨਾਂ ਦਾ ਬਹਿ ਕੇ ਮੈਂ ਇਹਨਾਂ ਨੂੰ ਆਖਿਆ ਚੱਲ ਤੁਹਾਡਾ ਵੀ ਹੱਲ ਕਰਾ ਦਾਂਗੇ, ਚਲੋ ਬਹਿ ਕੇ ਤੁਹਾਡਾ ਕਰਾਵਾਂਗੇ। ਮੇਰੀ ਇਹਨਾਂ ਨੇ ਫੋਨ 'ਤੇ ਵੀ ਗੱਲ ਹੋਈ ਕੁਲਬੀਰ ਨਾਲ, ਕਿਉਂ ਇਹਨਾਂ ਦੀ ਇਸੇ ਗੱਲ ਤੋਂ ਇਹਨਾਂ ਦੀ ਯੂ ਐਸ ਏ ਸਾਡੇ ਬੱਚਿਆਂ ਦੇ ਵਿੱਚ ਬਹਿ ਕੇ ਇਹਨੇ ਉੱਥੇ ਬੱਚਿਆਂ ਦੀ ਲੜਾਈ ਕਰਾਈ ਸਾਡੇ ਮੇਰੇ ਮੇਰੇ ਭਤੀਜੇ ਦ- ਜਸਬੀਰ ਸਿੰਘ ਦੀ, ਤੇ ਉਹ ਤੀਹ ਹਜ਼ਾਰ ਰੁਪਈਆ ਮੇਰਾ ਜਸਬੀਰ ਸਿੰਘ ਨੇ ਮੇਰੇ ਭਤੀਜੇ ਨੇ ਉੱਥੇ ਉਹ ਤੀਹ ਹਜ਼ਾਰ ਰੁਪਈਆ ਵੀ ਉਹਦਾ ਪਾੜ ਦਿੱਤਾ। ਉਹਦੇ ਮਿਲਖਾ ਸਿੰਘ ਦੇ ਘਰ ਨੂੰ ਰੋੜੇ ਮਾਰਨ ਦਾ ਸੀ। ਉਹਦੇ ਵਿੱਚ ਹੈਗਾ ਆ ਮੁੰਡਾ ਇੱਕ ਤੇ ਜੋਬਨਪ੍ਰੀਤ ਆ, ਇੱਕ ਗੁਰਲਾਲ ਸਿੰਘ, ਇੱਕ ਜ- ਅਹ ਦਿਲਬਾਗ ਸਿੰਘ, ਇੱਕ ਦੂਜਾ ਮੁੰਡਾ ਕੁਲਬੀਰ ਸਿੰਘ, ਇਹ ਕੁਝ ਬੰਦੇ ਹੋਰ ਵੀ ਇਹਨਾਂ ਦੇ ਨਾਲ ਮੁੰਡੇ ਉੱਥੇ ਹੈਗੇ। ਉਸ ਟਾਈਮ ਤੇ ਮਿਲਖਾ ਸਿੰਘ ਜਿਹੜਾ ਆ ਉਹ- ਉਹਦੇ ਘਰ ਨੂੰ ਇਹ ਰੋੜੇ ਮਾਰਨ ਦਾ ਸੀ। ਇਹਨਾਂ ਨੇ ਗਾੜੀਆਂ ਜਦੋਂ ਮੈਂ ਜਾਣਦਾ ਮੇਰੀ ਭਤੀਜੇ ਮੇਰੇ ਨਾਲ ਗੱਲ ਵੀ ਹੋਈ ਹੈ, ਮੇਰੇ ਕੋਲ ਰਿਕਾਰਡਿੰਗ ਹੈਗੀ ਉਹਦੀ। ਜਦੋਂ ਉਹਨਾਂ ਗੱਲ ਹੋਈ ਤੇ ਮੈਨੂੰ ਆਂਦਾ ਵੀ ਆ ਫਿਰ ਤੈਨੂੰ ਹੁਣ ਦੱਸ ਦੇ ਪਤਾ। ਜਦੋਂ ਮੈਂ ਇੱਧਰੋਂ ਵਾਪਸ ਜਾਣ ਡਿਆ, ਇਹਨਾਂ ਮੇਰੀ ਗੱਡੀ ਦੇ ਵਿੱਚ ਗਾੜੀ ਗੱਡੀ ਮਾਰਤੀ ਹੈ। ਮੈਂ ਕਿਹਾ ਤੁਸੀਂ ਆਹ ਜੀ ਗੋਲੀਆਂ ਜੀ ਤੈਨੂੰ ਮਾਰਨ ਦਾ ਜੀ ਤੇ ਮੈਨੂੰ ਮਾਰੋ ਸਿੱਧੀ ਗੋਲੀ, ਤੁਸੀਂ ਮੇਰਾ ਰਾਹ ਜੀ ਡੱਕਦੇ, ਮੈਨੂੰ ਸਿੱਧੀ ਗੋਲੀ। ਸਰ, ਉਹ ਕੋਈ ਇਹਦੇ ਘਰ ਨਹੀਂ ਗਏ, ਮੇਨ ਰੋਡ ਆ, ਮੇਨ ਰੋਡ ਤੋਂ ਮੈਂ ਆਪਣੇ ਘਰ ਨੂੰ ਜਾ ਰਿਹਾ। ਆਪ ਗੋਲੀਆਂ ਸਾਰੇ ਇਹਨਾਂ ਨੇ ਆਪਣੀਆਂ ਗੱਡੀਆਂ ਦੇ ਵਿੱਚ ਆਪ ਗੋਲੀਆਂ ਮਾਰੀਆਂ। ਸਾਡੀ ਕੋਈ ਜਾਗੋ ਸ਼ਹੀਦ ਦੀ ਇੱਕ ਪੁਰਾਣੀ ਰੰਜਿਸ਼ ਚੱਲਦੀ ਸੀ, ਉਹਦੇ ਤੇ ਮੇਰਾ ਇਹ ਇਲਜ਼ਾਮ ਲਾਉਂਦੇ ਵੀ ਤੂੰ ਸਾਡਾ ਪਰਚਾ ਕਰਾਇਆ ਤੇ ਅਸੀਂ ਤੇਰੇ ਤੇ ਵੀ ਪਰਚਾ ਕਰਾਉਣਾ। ਇਹ ਬੜੇ ਚਿਰ ਦੇ ਮੇਰੇ ਮਗਰ ਪਏ ਸੀ।
ਇਹ ਜਾਗੋ ਸ਼ਹੀਦ ਦਾ ਮਸਲਾ ਜਿਹੜਾ ਚੱਲਦਾ, ਉੱਤੇ ਮੈਂ ਡਿਬੇਟਾਂ ਦਿੱਤੀਆਂ ਸੀ ਬਾਬਿਆਂ ਦੇ ਹੱਕ ਦੇ ਵਿੱਚ, ਤੇ ਉਦੋਂ ਦੀ ਸਾਡੀ ਵਿਰੋਧਤਾ ਉਹਨਾਂ ਨਾਲ ਚੱਲਦੀ ਸੀ।
ਜਿਹੜੇ ਫਾਇਰ ਨਿਕਲਦੇ ਪਏ, ਉਹ ਕਿਹਨਾਂ ਨੇ ਕੱਢੇ ਆ?
ਉਹ ਭਾਈ ਕੁਲਬੀਰ ਸਿੰਘ ਤੇ ਜੋਬਨਪ੍ਰੀਤ ਦੇ ਕੋਲ ਬਾਰਾਂ ਬੋਰ ਰਫਲ ਸੀਗੀ ਤੇ ਗੁਰਜ- ਗੁਰਲਾਲ ਸਿੰਘ ਦੇ ਕੋਲ ਬ- ਬ- ਪਸ- ਪਿਸਟਲ ਸੀਗਾ। ਤੇ ਇਹਨਾਂ ਨੇ ਜਦੋਂ ਉਧਰ ਗਿਆ, ਇਹ ਦੋ ਬੰਦੇ ਬਾਹਰ ਖਲੋਤੇ ਆ, ਤਿੰਨ ਬੰਦੇ ਅਣਪਛਾਤੇ ਬੰਦੇ ਬਾਹਰ ਹੀ, ਉਹ ਇਹਨਾਂ ਦੇ ਘਰਾਂ ਨੂੰ ਗੋਲੀਆਂ ਚਲਾਉਂਦੇ ਆ। ਸਾਨੂੰ ਤੇ ਇਹ ਸਮਝ ਨਹੀਂ ਲੱਗੀ ਵੀ ਇਹ ਗੋਲੀਆਂ ਕੀ ਕਰਦੇ ਰਹੇ। ਉਹ ਦੋ ਬੰਦੇ ਜਿਹੜੇ ਇਹਨਾਂ ਦੇ ਘਰ ਨੂੰ, ਗ- ਕੁਲਬੀਰ ਸਿੰਘ ਦੇ ਘਰ ਨੂੰ ਗੋਲੀਆਂ ਮਾਰਦੇ ਤੇ ਦੂਜੇ ਜਿਹੜੇ ਸੀ ਉਹ ਕੋਠੇ ਤੋਂ ਬਾਹਰ ਨੂੰ ਚਲਾਉਂਦੇ ਸੀ। ਉੱਥੇ ਜਦੋਂ ਕੰਪਲੇਂਟ ਦੇਣ ਗਿਆ ਆ, ਉੱਥੇ ਮੁਲਾਜ਼ਮ ਕੋਈ ਨਹੀਂ ਹੈਗਾ, ਸਾਰੇ ਮੌਕਾ ਵੇਖਣ ਆਏ ਸੀ ਇੱਥੇ।
ਤੁਹਾਡੇ ਸੱਟ ਲੱਗੀ ਕੋਈ ਜੀ?
ਮੇਰੇ ਆ ਹੱਥ 'ਤੇ ਸੱਟ ਲੱਗੀ ਆ ਜੀ। ਤੇ ਬਾਕੀ ਜਿਹੜੇ ਮੇਰੇ ਦੋ ਭਤੀਜੇ ਗਾੜੀ, ਦੋ ਮੁੰਡੇ ਸੀ ਗਾੜੀ ਵਾਲੇ ਗੱਡੀ ਤੇ ਗਾੜੀ ਸਾਡੇ ਜਾਣ ਡਿਆ ਸੀ। ਸਾਡੇ ਨਾਲ ਕੋਈ ਜ਼ਿਆਦੀਆਂ ਗੱਡੀਆਂ ਨਹੀਂ ਗੀਆਂ, ਸਾਡੇ ਕੋਲ ਸਿਰਫ ਦੋ ਗੱਡੀਆਂ ਸੀ। ਜਿਹੜਾ ਇੱਕ ਮੁੰਡੇ ਮੁੰਡੇ ਮੈਨੂੰ ਘਰ ਛੱਡਣ ਜਾਣ ਡਿਆ ਵੀ ਨੰਬਰਦਾਰ ਜੀ, ਤੂੰ ਨਾ ਮਾੜੀ ਚੰਗੀ ਗੱਲ ਕਰੀਂ। ਜਦੋਂ ਇਹਨਾਂ ਮੇਰੀ ਗੱਡੀ ਰੋਕ ਲਈ, ਗੱਡੀ ਦੀ ਮੇਰੀ ਗੱਡੀ ਵੀ ਸਾਰੀ ਭੰਨ ਦਿੱਤੀ ਆ। ਮੇਰਾ ਛੋਟਾ ਬੇਟਾ ਆ ਇੱਕ ਜਿਹੜਾ ਉੱਨੀ ਸਾਲ ਦਾ, ਉਹ ਉਹ ਜਦੋਂ ਇਹਨੇ ਗੋਲੀ ਮਾਰੀ ਸਿੱਧੀ, ਉਦੋਂ ਉਦੋਂ ਮੇਰਾ ਬੇਟਾ ਜਿਹੜਾ ਹਮ- ਠ- ਸੰਭਲ ਗਿਆ, ਗਾੜੀਓਂ ਡਰ ਗਿਆ ਬਿਲਕੁਲ। ਪਰ ਹੁਣ ਉੱਥੇ ਆਇਆ ਵੀ ਜਿਹੜਾ ਮੇਰਾ ਭਤੀਜਾ ਗੁਰ- ਗੁਰਜੰਟ ਸਿੰਘ ਆ, ਉਹਦਾ ਫੋਨ ਬੰਦ ਆਉਣ ਡਿਆ, ਉਹਦੇ ਨਾਲ ਹਜੇ ਮੇਰੀ ਗੱਲ ਨਹੀਂ ਹੋ ਪਾ ਰਹੀ। ਮੈਂ ਉਹਨੂੰ ਪੁੱਛਣ ਡਿਆ ਵੀ ਗੁਰ ਗੁਰਜੰਟ ਸਿੰਘ ਤੂੰ ਕਿੱਥੇ ਆ, ਤੇ ਹਜੇ ਤੱਕ ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ। ਪਤਾ ਨਹੀਂ ਉਹਨੂੰ ਸੱਟ ਲੱਗੀ ਆ ਕਿ ਨਹੀਂ ਲੱਗੀ। ਮੈਂ ਮੁੜ ਕੇ ਥਾਣੇ ਚਲ ਗਿਆ ਤੇ ਥਾਣੇ ਤੋਂ ਬਾਅਦ ਚ ਮੈਂ ਮੁੜ ਕੇ ਇਹਨੂੰ ਨਹੀਂ ਆਇਆ, ਮੈਂ ਪੱਟੀ ਕਰਾਉਣ ਚਲ ਗਿਆ, ਲੋਪੋਕੇ ਕਰਦਾ ਆ ਜੀ। ਇਹ ਇਹਨਾਂ ਦੇ ਉੱਤੇ ਪੋਲੀਟੀਕਲ ਜ਼ੋਰ ਆ, ਇਹ ਬੰਦੇ ਆਮ ਪਾਰਟੀ ਦੇ ਬੰਦੇ ਆ, ਇਹਨਾਂ ਦੀ ਮਨਿਆਦੀ ਸਾਹਿਬ ਦੇ ਨਾਲ ਵੀ ਗੱਲ ਚੱਲਦੀ ਆ।
ਇਹ ਹਮਲਾ ਹੋ ਸਕਦਾ
ਸਰ, ਮੇਰੇ ਤੇ ਬਿਲਕੁਲ ਮੈਨੂੰ ਖਤਰਾ ਜੀ। ਮੇਰਾ ਬੇਟਾ ਬਾਹਰ ਗਿਆ, ਮੈਂ ਟਾਈਮ ਇਕੱਲਾ ਰਹਿੰਦਾ, ਮੈਂ ਨੰਬਰਦਾਰ ਹਾਂ, ਮੈਂ ਲੋਕਾਂ ਦੇ ਨਾਲ ਜਾਂਦਾ। ਇਹਨਾਂ ਨੇ ਇੱਕ ਇੱਕ ਨਹੀਂ, ਅੱਗੇ ਵੀ ਮੇਰੇ ਤੇ ਦੋ ਵਾਰ ਹਮਲੇ ਕੀਤੇ।
ਇਹਦੇ ਵਿੱਚ ਐਨ ਆਰ I ਤੇ ਹਮਲਾ ਹੋਇਆ ਤੇ
ਮੈਨੂੰ ਕੁਲਵੀਰ ਸਿੰਘ ਨੇ, ਕੋਹਾਲੀ ਦੇ ਰਹਿਣ ਵਾਲੇ, ਉਹਨਾਂ ਦਾ ਟੈਲੀਫੋਨ ਆਇਆ ਸੀ ਵੀ ਇੱਥੇ ਘਰ 'ਤੇ Firing ਹੋਈ ਆ। ਮੈਂ ਆਪਣੀ Police ਪਾਰਟੀ ਲੈ ਕੇ ਇਮੀਡੀਏਟ ਸੱਤ ਅੱਠ ਮਿੰਟ 'ਚ ਘਰ ਪੁੱਜਾ। ਜਿਹੜੀ ਕੋਈ ਹਮਲਾਵਰ ਧਿਰ ਵਾ, ਉਹ ਇੱਥੋਂ ਭੱਜ ਚੁੱਕੀ ਆ। ਇੱਕ ਉਹਨਾਂ ਦੀ ਗੱਡੀ ਆ ਇੱਥੇ ਤੇ ਜਿਹੜੀਆਂ ਇਹਨਾਂ ਦੀ ਅ, ਕੁਲਬੀਰ ਸਿੰਘ ਦੀ ਗੱਡੀਆਂ ਦੋ ਨੇ, ਉਹਦੇ ਵਿੱਚ ਅ, ਗੋਲੀ ਲੱਗੀ ਆ ਉਹਨਾਂ ਦੀ ਗੱਡੀਆਂ ਨੂੰ। ਫਿਰ ਇਹਨਾਂ ਦੇ ਘਰ ਦੇ ਵਿੱਚ ਵੀ ਆ ਦੀਵਾਰ 'ਚ ਮੈਂ ਦੇਖਿਆ ਅ, ਸ਼ੀਸ਼ੇ 'ਚ ਇੱਥੇ ਵੀ ਫਾਇਰ ਹੋਇਆ ਵਾ। ਕੋਈ ਅ, ਨੁਕਸਾਨ ਨਹੀਂ ਹੈ ਜਾਨੀ ਤੇ ਜਿਹੜਾ ਬਾਕੀ ਮੌਕੇ 'ਤੇ ਪੁੱਜ ਕੇ ਵੈਰੀਫਾਈ ਕਰ ਰਹੇ ਹਾਂ। ਤੇ ਅ, ਨਜ਼ਰ ਦੇ ਵਿੱਚ ਤਾਂ ਇੱਕ ਬਾਰਾਂ ਬੋਰ ਦਾ ਤੇ ਇੱਕ ਕੋਈ ਹੋਰ ਵੈਪਨ ਦਾ ਵਾ, ਬਾਕੀ ਹੁਣ ਤਸਦੀਕ ਤੋਂ ਅੱਗੇ ਦੇਖਾਂਗੇ।
ਕਿੰਨੇ ਰੌਂਦ ਸਾਰੇ ਇੱਥੇ Firing ਹੋਈ?
ਕੋਈ ਵੈਰੀਫਾਈ ਕੀਤਾ ਕਿਹੜੇ ਬੰਦੇ ਸੀ ਇਹਨਾਂ ਤੇ ਹਮਲਾ ਕਰਨ ਵਾਲੇ ਕੋਈ?
ਉਹ ਪਿੰਡ ਦੇ ਹੀ ਆ ਇਹਨਾਂ ਦੇ ਜੀ, ਅ, ਹੈਗੇ ਨੇ ਰੇਸ਼ਮ ਸਿੰਘ। ਇਹਨਾਂ ਦੇ ਦੱਸਣ ਮੁਤਾਬਕ ਰੇਸ਼ਮ ਸਿੰਘ ਵਗੈਰਾ ਨਾਲ ਕੋਈ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ। ਉਸ ਦਿਨ ਇਹਨਾਂ ਦੀ ਸ਼ਾਮੀ ਵੀ ਗੱਲ ਹੋਈ ਆਪਸ ਵਿੱਚ ਦੋਨਾਂ ਤਰ੍ਹਾਂ ਦੀ, ਉਹ ਕਿਸੇ ਨੇਪਰੇ ਨਹੀਂ ਚੜੀ, ਉਹ ਤਕਰਾਰ ਤੋਂ ਅੱਗੇ ਆ ਕੇ ਉਹਨਾਂ ਨੇ ਇਹਨਾਂ ਦੇ ਘਰ 'ਤੇ Firing ਕੀਤੀ, ਹੁਣ ਤੱਕ ਜੋ ਪਤਾ ਲੱਗਾ। ਬਾਕੀ ਆ ਇਹਨਾਂ ਦੇ ਦੱਸਣ ਮੁਤਾਬਕ ਸੱਤ ਕੁ ਲੋਕ ਤੇ ਆਇਡੈਂਟੀਫਾਈ, ਛੇ ਲੋਕ ਆਇਡੈਂਟੀਫਾਈ ਨੇ ਤੇ ਛੇ ਸੱਤ ਉਹਨਾਂ ਦੇ ਨਾਲ ਹੋਰ ਅਣਪਛਾਤੇ ਬੰਦੇ ਨੇ।
ਕਿੰਨੇ ਲੋਕ ਆਏ ਸੀ ਟੋਟਲ ਜਿਹਨਾਂ ਅਹ ਗੱਡੀ ਦੇ ਕਿੰਨੇ ਫਾਇਰ ਲੱਗੇ ਜੀ? ਕਿੰਨੀਆਂ ਗੱਡੀਆਂ ਦੇ ਫਾਇਰ ਲੱਗੇ?
ਗੱਡੀਆਂ ਦੋ ਨੇ ਇਹਨਾਂ ਦੀਆਂ, ਦੋ ਫਾਇਰ ਨੇ ਗੱਡੀ ਦੇ ਲੱਗੇ ਤੇ ਘਰ ਤੇ ਵੀ ਨੇ, ਤੇ ਉਹ ਹੁਣ ਮੌਕੇ ਤੇ ਵੈਰੀਫਾਈ ਕਰ ਰਹੇ ਆ। ਜਿਹਦਾ ਜੋ ਫਾਲਟ ਹੋਊ, ਐਜ ਪਰ ਰੂਲ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ।
ਇਸ ਵੇਲੇ ਤੇ ਫਾਈਟ ਉਹਨਾਂ ਦਾ ਜਿਹਨਾਂ ਨੇ ਹਮਲਾ ਕੀਤਾ ਵੈਸੇ, ਜਿਨ੍ਹਾਂ ਨੇ ਹਮਲਾ ਘਰ ਚ ਆ ਕੇ ਕੀਤਾ ਤੇ ਬੰਦਾ ਤੇ ਉਹਨਾਂ ਦਾ ਹੀ ਹੈ ਸਵਾਲ।
ਜੀ ਜੀ ਬਿਲਕੁਲ ਜੀ, ਬਿਲਕੁਲ, ਜੋ ਐਜ ਪਰ ਰੂਲ ਕਾਰਵਾਈ ਕੀਤੀ ਜਾਵੇ। Thank ਮੈਂ ਸਾਰਾ ਵੈਰੀਫਾਈ ਕਰਕੇ ਹੁਣੇ ਜੋ ਬਣਦੀ ਐਫ ਆਈ ਆਰ ਉਹ ਦਰਜ
ਹੁਣ ਕਿਹੜੀ ਤਰ੍ਹਾਂ ਦਾ ਮਾਮਲਾ ਦਰਜ ਕੀਤਾ ਜਾ ਰਿਹਾ? ਤੇ ਜਿਨ੍ਹਾਂ ਦੇ ਘਰ ਚੱਲੇ, ਉਹਨਾਂ ਦਾ ਕੀ ਨਾਮ ਹੈ?
ਕਰਾਂਗਾ। ਕੁਲਵੀਰ ਸਿੰਘ ਨੇ। ਹਾਂਜੀ ਹਾਂਜੀ ਹਾਂਜੀ।
ਇਹਨਾਂ ਦੇ ਪਰਿਵਾਰ?
ਕੁਲਬੀਰ ਸਿੰਘ ਬ੍ਰਦਰ।
ਕਿੱਥੋਂ ਦੇ ਰਹਿਣ ਵਾਲੇ?
ਇੱਥੇ ਪਿੰਡ ਖੁਆਲੀ ਅ, ਰਹਿੰਦੇ ਹਾਂ, ਐਨ ਆਰ I Australia ਤੋਂ ਆਏ ਹਾਂ ਇੱਥੇ। ਗੋਲੀਆਂ ਬ੍ਰਦਰ ਸਾਡੇ ਅ, ਪਿੰਡ ਦੇ ਹੀ ਬੰਦੇ ਆ। ਪਹਿਲਾਂ ਮੈਨੂੰ ਥ੍ਰੈਟ ਕਾਲ ਆਈ ਆ today afternoon like around two o'clock, ਦੋ ਵਜੇ, ਤੇ ਯੂ ਐਸ ਏ ਚੋਂ ਆਈ ਆ ਥ੍ਰੈਟ ਕਾਲ।
ਕਿਹਨਾਂ ਵੱਲੋਂ ਕੀਤੀ ਗਈ ਕਾਲ?
ਆ ਤੁਸੀਂ ਮੈਨੂੰ ਕੈਮਰੇ ਨਾਲ ਜਿਹੜਾ ਵਾ ਨੰਬਰ ਜ਼ੂਮ ਕਰਕੇ ਵੇਖ ਸਕਦੇ ਜੇ। ਉਹਨਾਂ ਮੈਨੂੰ ਕਿਹਾ ਕਿ ਸ਼ਾਮ ਤੱਕ ਤੈਨੂੰ ਅਸੀਂ ਮਾਰ ਦੇਣਾ ਵਾ, ਤੇ ਮੈਂ ਸੀਰੀਅਸ ਨਹੀਂ ਲਿਆ। ਮੈਂ ਕਿਹਾ ਯਾਰ ਉੱਦਾਂ ਕੋਈ ਕਰਨ ਡਿਆ ਹੋਣਾ, ਇੱਦਾਂ ਥੋੜ੍ਹੀ ਕੋਈ ਮਾਰ ਦੂਗਾ ਘਰੇ ਆ ਕੇ। ਤੇ ਅਸੀਂ ਪਰਿਵਾਰ ਨਾਲ, ਫੈਮਿਲੀ ਨਾਲ ਬੈਠੇ ਹਾਂ, ਤੇ ਮੇਰੇ ਘਰ ਦੇ ਉੱਤੇ ਅਠਾਰਾਂ ਵੀਹ ਜਾਣੇ ਸੀਗੇ, ਤਿੰਨਾਂ ਚੋਂ ਗੱਡੀਆਂ 'ਚ ਆਏ, ਤਾਬੜਤੋੜ ਉਹਨਾਂ ਨੇ ਗੋਲੀਆਂ ਚਲਾਈਆਂ ਆ। ਤੁਸੀਂ ਹੋਲ ਦੇਖ ਸਕਦੇ ਜੇ, ਮੇਰੀ ਗੱਡੀ ਬਾਹਰ ਸਕੋਰਪੀਓ ਲੱਗੀ ਆ, ਉੱਤੇ ਉਹਨਾਂ ਨੇ ਗੋਲੀਆਂ ਚਲਾਈਆਂ, ਭੱਜ ਗਏ ਅਸੀਂ ਅੰਦਰ ਵੜ ਕੇ ਤੇ ਜਾਨ ਬਚਾਈ ਹੈ। ਨਾ ਬ੍ਰਦਰ, ਇੱਕ ਹੈਗਾ ਵਾ ਰੇਸ਼ਮ ਸਿੰਘ ਆ, ਨੰਬਰਦਾਰ ਆ, ਇੱਕ ਉਹਦਾ ਭਤੀਜਾ ਵਾ ਗੁਰਜੰਟ ਸਿੰਘ, ਫਾਦਰ ਨੇਮ ਸੁਖਵਿੰਦਰ ਸਿੰਘ, ਇੱਕ ਸੁਖਵਿੰਦਰ ਸਿੰਘ ਹੀ ਨਾਲ ਇਸੇ ਪਿੰਡ ਦੇ ਆ।
ਇਸੇ ਪਿੰਡ ਦੇ ਰਹਿਣ ਵਾਲੇ?
ਹਾਂਜੀ, ਸਾਨੂੰ ਸੁੱਚਾ ਸਿੰਘ। ਥ੍ਰੈਟ ਕਾਲ ਆਈ ਯੂ ਐਸ ਏ ਦੇ ਨੰਬਰ ਤੋਂ, ਤੇ ਅਸੀਂ ਤੇ ਇੱਥੇ Amritsar ਪਹਿਲਾਂ ਹੀ ਅਹ, ਰੰਜਿਸ਼ ਕਿਹਦੇ ਨਾਲ ਹੋਣੀ, ਅਸੀਂ ਤੇ ਰਹਿੰਦੇ ਆ ਆਸਟ੍ਰੇਲੀਆ ਰਹਿੰਦੇ ਹਾਂ। ਆਈ ਤੇ ਆਪਣਾ ਫਾਰਮ ਹਾਊਸ ਹੈ, ਜਿੱਦਾਂ ਇੱਥੇ ਥੋੜਾ ਆਈਦਾ ਜਿਆਦੀ ਆਪਣੀ Amritsar ਕੋਠੀ, ਉੱਥੇ ਰਹੀਦਾ।
ਹੂੰ ਗੋਲੀਆਂ ਚਲਾਈਆਂ?
ਘਰ ਦੇ ਐਂਟਰ ਹੋਏ ਵੀਰ ਜੀ, ਫੋਨ ਦੇ ਵਿੱਚ ਮੈਂ ਵੀਡੀਓ ਬਣਾਈ, ਸੀਸੀਟੀਵੀ ਤੇ ਲੱਗੀ ਨਹੀਂ ਆ। ਮੈਂ ਕੋਠੇ ਤੇ ਹਾਂ ਤੇ ਕੋਠੇ ਤੋਂ ਮੈਂ ਸਾਰੀ ਵੀਡੀਓ ਬਣਾਈ ਆ, ਸਾਰੀ ਕਵਰੇਜ ਕੀਤੀ ਹੈ ਕਿ ਜੋ ਜੋ ਉਹਨਾਂ ਨੇ ਕੀਤਾ। ਸ਼ਰੇਆਮ ਵੀਰ ਜੀ ਗੋਲੀਆਂ ਚਲਾਈਆਂ। ਮੈਂ ਫਿਰ ਐਸਐਚਓ ਸਾਹਿਬ ਨੂੰ ਫੋਨ ਕੀਤਾ ਵਾ ਇਮੀਡੀਏਟਲੀ, ਮੈਂ ਵੀ ਭਾਜੀ ਆ ਜਾਓ ਤੇ ਆਹ ਕੰਮ ਹੋਣ ਡਿਆ ਸਾਡੇ ਘਰੇ, Firing ਹੋਣ ਡਈ ਹੈ। ਫਿਰ ਮੈਂ ਐਸਐਸਪੀ ਸਾਹਿਬ ਨੂੰ ਕਾਲ ਕੀਤੀ ਹੈ ਤੇ ਓਨਰੇਬਲ ਐਸਐਸਪੀ ਸਾਹਿਬ ਨੇ, ਉਹਨਾਂ ਨੇ ਵੀ ਇਮੀਡੀਏਟਲੀ ਐਕਸ਼ਨ ਲਿਆ ਵਾ। ਅ, ਉਹਨਾਂ ਦਾ ਅ, ਜਿਹੜਾ ਰੇਸ਼ਮ ਸਿੰਘ ਆ ਨੰਬਰਦਾਰ, ਉਹਨਾਂ ਦਾ ਅ, ਲੜਕਾ ਵਾ ਗੁਰ ਅ, ਗੋਪੀ ਗੋਪੀ ਆ, could be ਨੇਮ ਹੋ ਸਕਦਾ ਕਿ ਗੁਰਪ੍ਰੀਤ ਸਿੰਘ ਹੋਵੇ, ਗੋਪੀ ਗੋਪੀ ਕਰਕੇ ਫੇਮਸ ਆ।
ਹਾਂਜੀ।
ਉਹਨਾਂ ਮੈਨੂੰ ਕਾਲ ਕੀਤੀ ਥ੍ਰੈਟ।
ਤੇ
ਬਾਹਰ ਰਹਿੰਦਾ ਉਹ?
ਉਹ ਯੂ ਐਸ ਏ, ਹਾਂਜੀ, ਯੂ ਐਸ ਏ ਚੋਂ ਕਾਲ ਆਈ।
ਤੇ ਗੋਲੀਆਂ ਕਿੱਥੇ ਕਿੱਥੇ ਲੱਗੀਆਂ?
ਗੋਲੀਆਂ ਬ੍ਰਦਰ, ਮੇਰੀ ਬਾਹਰ ਗੱਡੀ ਖੜੀ ਸਕਾਰਪੀਓ, ਉੱਤੇ ਲੱਗੀਆਂ। ਮੇਰੇ ਫਰੈਂਡ ਦੀ ਗੱਡੀ ਖੜੀ ਸਫਾਰੀ ਵਾਈਟ ਕਲਰ ਦੀ, ਉੱਤੇ ਗੋਲੀਆਂ ਲੱਗੀਆਂ। ਮੇਰੇ ਘਰ ਦੇ ਉੱਤੇ ਗੋਲੀਆਂ ਲੱਗੀਆਂ। ਗੱਡੀ 'ਚ ਅ, ਲੱਕੀ ਸੀਗਾ, ਕੋਈ ਹੈਗਾ ਨਹੀਂ ਸੀਗਾ, ਪਰ ਉਹਨਾਂ ਨੂੰ ਲੱਗਦਾ ਸੀਗਾ ਸ਼ਾਇਦ ਕੋਈ ਬੈਠਾ ਵਾ। ਉਹਨਾਂ ਨੂੰ ਲੱਗਦਾ ਸੀਗਾ ਕਿ ਮੈਂ ਗੱਡੀ ਵਿੱਚ ਬੈਠਾ ਵਾਂ। ਪਹਿਲਾਂ ਉਹਨਾਂ ਗੱਡੀ 'ਚ ਮਾਰੀਆਂ, ਜਦੋਂ ਪਤਾ ਲੱਗਾ ਕਿ ਨਹੀਂ, ਮੈਂ ਗੱਡੀ ਦੇ ਵਿੱਚ ਨਹੀਂ ਆ, ਮੈਂ ਅ, ਘਰੇ ਆ, ਤੇ ਫਿਰ ਉਹਨਾਂ ਨੇ ਘਰੇ Firing ਕੀਤੀ ਆ।
Police ਆਈ ਮੌਕੇ ਤੇ?
Police ਆਈ, ਐਸਐਚਓ ਨੂੰ ਫੋਨ ਕੀਤਾ ਸੀ, ਐਸਐਚਓ ਸਾਹਿਬ ਆਏ ਆ ਪੁ- Police ਪਾਰਟੀ ਨਾਲ, ਦਸ ਪੰਦਰਾਂ ਮਿੰਟ ਚ ਆ ਗਏ ਆ।
ਪੰਜਾਬ
ਪੰਜਾਬ ਸਰਕਾਰ ਨੂੰ ਪਤਾ, ਆਨਰੇਬਲ ਸੀਐਮ ਸਾਹਿਬ ਨੂੰ ਰਿਕੁਐਸਟ ਕਰਦੇ, ਮੰਗ ਕਰਦੇ ਆ ਕਿ ਤੁਸੀਂ ਕਹਿੰਦੇ ਜੇ ਵੀ ਐਨ ਆਰ ਆਈ ਇੱਥੇ ਆਉਣ ਰਹਿਣ ਹਨਾ, ਤੇ ਤੁਸੀਂ ਉਹਨਾਂ ਦੀ ਜਿਹੜੀ ਆ ਸੇਫਟੀ ਵਾਸਤੇ ਵੀ ਕੁਝ ਜਿਹੜੇ ਆ ਕਦਮ ਪੁੱਟੋ। ਖਾਸ ਕਰਕੇ cabinet minister, honourable cabinet minister Kuldeep Singh Dhaliwal ਨੂੰ ਵੀ ਰਿਕੁਐਸਟ ਕਰਦੇ ਆ ਕਿ ਤੁਸੀਂ ਐਨ ਆਰ ਆਈ ਦੇ ਬਹੁਤ ਸਪੋਰਟ 'ਚ ਖੜਦੇ ਜੇ, ਮੀਟਿੰਗਾਂ ਕਰਦੇ ਜੇ, ਤਾਂ ਵੇਖ ਲਓ ਐਨ ਆਰ ਆਈਆਂ ਦਾ ਕੀ ਹਾਲ ਹੋਣ ਡਿਆ। ਚੱਲਦੀਆਂ ਵਾ ਤੇ ਇੱਟੇ ਰੋੜੇ ਵੱਜਦੇ ਆ ਤੇ ਆਹ ਗੁੰਡਾਗਰਦੀ ਸ਼ਰੇਆਮ ਜਿਹੜੀ ਹੁੰਦੀ ਆ।
ਅਜੇ ਵੀ ਤੁਹਾਨੂੰ ਖਤਰਾ ਕਿ ਕਿਸੇ ਵੇਲੇ ਵੀ ਹਮਲਾ ਹੋ ਸਕਦਾ?
ਆਫ ਕੋਰਸ ਖਤਰਾ ਯਾਰ, ਆਫ ਕੋਰਸ ਖਤਰਾ ਵਾ। ਰਾਤ ਦੇ ਬਾਰਾਂ ਵੱਜ ਗਏ, ਸਾਨੂੰ ਨੀਂਦ ਥੋੜੀ ਕਿਤੇ ਆਉਣ ਡਈ ਆ।
ਅੱਜ ਕਿ- ਕਿਸੇ ਵੇਲੇ ਵੀ ਹਮਲਾ ਕਰ ਸਕਦੇ ਆ।
ਸੋ ਉਹ ਕਿਸੇ ਵੇਲੇ ਕਰ ਸਕਦੇ, our life still under threat, so we are not feel safe in Punjab, bro. So police party ਨੂੰ ਮੰਗ ਕਰਦੇ ਆ, ਆਨਰੇਬਲ ਐਸਐਸਪੀ ਸਾਹਿਬ ਨੂੰ ਮੇਰੀ ਹੰਬਲ ਰਿਕੁਐਸਟ ਹੈ ਕਿ ਪਲੀਜ਼ ਇਮੀਡੀਏਟਲੀ ਐਕਸ਼ਨ ਲਓ ਤੇ ਇੱਥੇ ਗੁੰਡਾਗਰਦੀ ਖਤਮ ਹੋਊਗੀ ਤੇ ਫੇਰ ਹੀ ਆਪਾਂ ਫੀਲ ਸੇਫ ਕਰਾਂਗੇ ਨਾ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.